Amitabh Bachchan ਦੀ ਤੇ ਉਹ ਟੀਵੀ ਲਾਈਵ ਚੱਲਦਾ ਸੀ 31 ਸ਼ਾਮ ਨੂੰ। ਉਹਨੇ ਉੱਥੇ ਇੰਦਰਾ ਗਾਂਧੀ ਦੀ ਲਾਸ਼ ਦੇ ਕੋਲ ਖੜੇ ਹੋ ਕੇ ਜੋ ਉੱਚੀ ਬਾਂਹ ਕਰਕੇ ਆਖਿਆ ਸੀ, "खून का बदला खून से लेंगे।" ਉਹਨਾਂ ਨੂੰ ਨਹੀਂ ਪਤਾ ਇੱਕ ਫਿਲਮ ਬਣ ਰਹੀ ਹੈ, ਇਹ ਤਾਂ ਕੌਮਾਂ ਦੀ ਗੱਲ ਆ।
ਲੋ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਦੇਖਦੇ ਪਏ ਹੋ Facts With JC। ਤੁਹਾਨੂੰ ਬੇਨਤੀ ਹੈਗੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਇਹਨੂੰ ਲਾਈਕ ਕਰਨ ਦੀ ਤੇ ਸ਼ੇਅਰ ਕਰਨ ਦੀ ਵੀਡੀਓ ਨੂੰ। ਅੱਜ ਤੁਸੀਂ ਇਹ ਸ਼ੁਰੂ ਚ ਵੀਡੀਓ ਦੇਖੀ ਇੱਕ, ਆਪਾਂ ਇੱਥੇ Diljit dosanjh ਹੈਗਾ, ਇੱਥੇ ਪੂਰੀ ਤਰ੍ਹਾਂ ਗੱਲ ਕਰਾਂਗੇ ਕਿ ਇਹਨੇ ਇਹ ਹਰਕਤ ਕਿਉਂ ਕੀਤੀ ਤੇ ਇਹਦਾ ਮਤਲਬ ਕੀ ਹੈ ਤੇ Amitabh Bachchan ਜਿਹੜਾ ਉਹ ਆਪਣਾ ਜਿਹੜਾ ਉਹ ਕੀ ਸ਼ੈ ਤੇ ਉਹਨੇ ਕੀ ਉਹਦੀ ਵਜ੍ਹਾ ਨਾਲ ਕਿਉਂ ਯਾਨੀ ਕਿ Diljit dosanjh ਜਿਹੜਾ ਆਪਣਾ ਉਹ Sikhs for Justice ਨੇ ਇੱਕ ਸਟੇਟਮੈਂਟ ਜਾਰੀ ਕੀਤੀ, ਇਹ ਵੀ ਤੁਹਾਨੂੰ ਦੱਸਾਂਗੇ। ਉਸ ਤੋਂ ਬਾਅਦ ਜਿਹੜਾ ਆਪਣਾ ਬ੍ਰਿਟਿਸ਼ ਕੋਲੰਬੀਆ BC ਦੇ ਵਿੱਚ ਜਿਹੜਾ ਉੱਥੇ ਕਤਲੋਗਾਰਤ ਦੁਬਾਰਾ ਸ਼ੁਰੂ ਹੋ ਗਈ ਹੈ, ਇਹਦਾ ਕੀ ਕਾਰਨ ਹੈਗਾ? ਤੁਹਾਨੂੰ ਪਤਾ ਹੈ ਕਿ ਬਿਜ਼ਨਸਮੈਨ ਜਿਹੜਾ ਆਪਣਾ ਬਿਜ਼ਨਸਮੈਨ ਦਰਸ਼ਨ ਸਿੰਘ ਹੁਰੀ, ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਉੱਥੇ, ਤੇ ਉੱਥੇ ਵੀ Sikhs for Justice ਦਾ ਇੱਕ ਬੜਾ ਵੱਡਾ ਜਿਹੜਾ ਆਪਣਾ ਉਹ ਮੰਗ ਹੈ, ਉਹਨੇ ਇਹ ਕਹਿ ਲਓ ਕਿ ਜਿਹੜੀ ਕਾਰਨੀ ਸਰਕਾਰ ਹੈ ਉਹਨੂੰ ਲਿਖਿਆ ਗਿਆ। ਉਸ ਤੋਂ ਬਾਅਦ ਆਪਣਾ ਜਿਹੜਾ ਇਹ ਆਪਾਂ ਜਿਹੜੀ ਗੱਲ ਉੱਥੇ ਇੱਕ ਹੋਰ ਹੈ, ਅੱਜ ਵੀ ਇੱਕ ਅੱਜ ਜਿਸ ਟਾਈਮ ਅਸੀਂ ਗੱਲ ਕਰ ਰਹੇ ਹਾਂ, ਥੋੜੀ ਦੇਰ ਪਹਿਲੇ ਇੱਕ ਹੋਰ ਵਾਕਿਆ ਹੋਇਆ। ਇਹ Punjabi Singer ਹੈ, ਉਹਦੇ ਘਰ ਦੇ ਉੱਤੇ ਫਾਇਰਿੰਗ ਹੋਈ। ਇਸ ਤੋਂ ਪਹਿਲੇ ਤੁਹਾਨੂੰ ਪਤਾ ਹੈ ਕਪਿਲ ਸ਼ਰਮਾ ਦੇ ਉੱਤੇ ਫਾਇਰਿੰਗ ਹੋਈ ਸੀ, ਕਰਨ ਔਜਲਾ, ਮਤਲਬ ਕੋਈ ਬੰਦਾ ਛੱਡਿਆ ਨਹੀਂ Sikh ਉਹਨਾਂ ਨੇ। ਤੇ ਇਹ Bishnoi Gang ਜਿਹੜਾ, ਜਿਹਨੂੰ ਉਹਨਾਂ ਨੇ ਹਿੰਦੁਸਤਾਨ ਟੈਰਰਿਸਟ ਡਿਕਲੇਅਰ ਕੀਤਾ, ਉਹ ਜ਼ਿੰਮੇਵਾਰੀਆਂ ਲਈ ਜਾ ਰਿਹਾ, ਇੱਥੇ ਵੀ ਗੱਲ ਕਰਾਂਗੇ। ਇਸ ਤੋਂ ਬਾਅਦ ਇੱਕ ਹੋਰ ਆਪਣਾ ਜਿਹੜਾ ਗੱਲਬਾਤ ਹੈਗੀ ਉਹ ਕਿ ਸਰਦਾਰ Gurpatwant Singh Pannun ਹੋਰਾਂ ਨੇ ਇਹ ਏਅਰ India ਦਾ ਜਿਹੜਾ ਬਾਈਕਾਟ ਕਰਨ ਦਾ ਐਲਾਨ ਕੀਤਾ, ਉੱਤੇ ਵੀ ਗੱਲ ਕਰਾਂਗੇ। ਉਹਦੇ ਬਾਰੇ ਸਾਡੇ ਕੋਲ ਵੀਡੀਓ ਪੈਗਾਮ ਹੈਗਾ, ਤੁਹਾਨੂੰ ਸੁਣਾਵਾਂਗਾ ਮੈਂ। ਇਹ ਜਿਹੜੀਆਂ ਵੱਡੀਆਂ ਖਬਰਾਂ ਕੁਝ ਜਮ੍ਹਾਂ ਹੋ ਗਈਆਂ ਸੀ, ਕਿਉਂਕਿ ਤੁਹਾਨੂੰ ਪਿਛਲੇ 2-3 ਦਿਨ ਤੁਹਾਨੂੰ ਪਤਾ ਕਿ ਅਸੀਂ ਬੜੇ ਇੰਪੋਰਟੈਂਟ ਕਿਸਮ ਦੇ ਇੰਟਰਵਿਊ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੇ ਹਾਂ ਤੇ ਤੁਹਾਡੇ ਨਾਲ ਜਿਹੜਾ ਸਾਹਮਣੇ ਸਾਹਮਣੇ ਗੱਲ ਕਰਨ ਦਾ ਮੌਕਾ ਨਹੀਂ ਮਿਲਿਆ। ਤੁਸੀਂ ਆਪਣਾ ਅਗਰ ਜਿਹੜੀ ਮੈਨੂੰ ਸੰਪਰਕ ਕਰਨਾ ਚਾਹੋ ਤਾਂ ਤੁਸੀਂ WhatsApp number ਦੇਖ ਲਓ, WhatsApp number ਦੇ ਥਰੂ ਮੇਰੇ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਲਗਾਤਾਰ ਬੇਨਤੀ ਕਰਦਾ ਆ ਰਿਹਾ ਕਿ 31 ਅਕਤੂਬਰ ਦਾ ਵੀ ਇਵੈਂਟ ਆ ਰਿਹਾ, ਜਿੱਥੇ ਕਿ ਇੰਡੀਅਨ ਕੌਂਸਲ ਖਾਨੇ ਜਿਹੜੇ ਟੈਰਰ ਖਾਨੇ ਨੇ, ਇਹਨਾਂ ਦੀ ਸੇਜ ਕਰਨੀ ਹੈ, ਇਹਨਾਂ ਨੂੰ ਆਪਣਾ ਘਿਰਾਓ ਕਰਨਾ ਇਹਨਾਂ ਦਾ 31 ਅਕਤੂਬਰ ਨੂੰ। 31 ਅਕਤੂਬਰ ਬੜਾ ਇਤਿਹਾਸਕ ਦਿਨ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਉਹ ਕੰਮ ਕਰਨਾ। ਉਸ ਤੋਂ ਬਾਅਦ ਫਿਰ 23 ਨਵੰਬਰ ਨੂੰ ਜਿਹੜਾ ਓਟਵਾ ਦਾ ਰੈਫਰੈਂਡਮ ਹੈ, ਉਹ ਵੀ ਆ ਰਿਹਾ। ਤੇ ਸਾਰੀ ਜਿਹੜੀ ਆਪਣਾ ਲਗਾਤਾਰ ਆਪਣਾ ਲਾਈਵ ਕਵਰੇਜ ਵਾਸਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਕਿਸੇ ਨੂੰ ਅਗਰ ਕੋਈ ਬੰਦਾ ਵੋਲੰਟੀਅਰ ਕਰਨਾ ਚਾਹੇ, ਕੋਈ ਆਪਣਾ Sikh ਭਰਾ Canada ਦੇ ਵਿੱਚੋਂ, ਟੋਰਾਂਟੋ ਤੋਂ ਹੋ ਜਾਏ, ਓਟਵਾ 'ਚ ਹੋ ਜਾਏ, BC 'ਚ ਹੋ ਜਾਏ, ਵੈਨਕੂਵਰ, ਜਿੱਥੋਂ ਵੀ ਕਿਤੇ ਯਾਨੀ ਕਿ ਉਹ ਜੁੜਨਾ ਚਾਹੇ, ਨਾਲ ਸਹਾਇਤਾ ਕਰਨੀ ਚਾਹੇ ਮੇਰੀ, ਤੇ ਮੈਨੂੰ ਤੁਸੀਂ ਜ਼ਰੂਰ ਦੱਸੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈਗਾ, ਤੁਹਾਡੀਆਂ ਆਪਣੀਆਂ ਗੱਲਾਂ, ਤੁਹਾਡੀਆਂ ਆਪਣੀਆਂ ਖਬਰਾਂ ਸਾਰੀਆਂ, ਤੇ ਤੁਸੀਂ ਮੈਨੂੰ ਸਹਾਇਤਾ ਦੀ ਲੋੜ ਹੈ, ਕਿਉਂਕਿ ਮੈਨੂੰ ਜਿਹੜਾ ਉੱਥੇ ਫਿਜ਼ੀਕਲੀ ਪ੍ਰੈਜ਼ੈਂਟ ਨਹੀਂ ਮੈਂ ਉੱਥੇ, ਇਸ ਵਾਸਤੇ ਮੈਨੂੰ ਉੱਥੇ ਫਿਜ਼ੀਕਲ ਜਿਹੜਾ ਬੰਦਾ ਗਰਾਊਂਡ ਦੇ ਉੱਤੇ ਆਪਣੇ ਵੋਲੰਟੀਅਰ ਦੀ ਲੋੜ ਹੈਗੀ ਹੈ। ਇਹ ਗੱਲ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਕਰਨ ਤੋਂ ਪਹਿਲੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਹਿੰਦੁਸਤਾਨ ਦੀ ਜਿਹੜੀ ਸਦਰ ਹੈ, ਹਿੰਦੁਸਤਾਨ ਦੀ ਸਦਰ ਦ੍ਰੋਪਦੀ ਮੁਰਮੂ, ਇਹਦੇ ਤੇ ਖੈਰ ਨਾਂ ਹੀ ਬਚਪਨ ਤੋਂ ਲੈ ਕੇ ਹੁਣ ਤੱਕ ਪਤਾ ਨਹੀਂ ਕਿੰਨੇ ਨਾਂ ਬਦਲ ਗਏ ਇਹਦੇ। ਇਹ ਪੈਦਾ ਜਦੋਂ ਹੋਈ ਸੀ ਉਦੋਂ ਤੱਕ ਹੋਰ ਨਾਂ ਸੀ, ਉਸ ਤੋਂ ਬਾਅਦ ਇਹ ਫਿਰ ਝਾਰਖੰਡ 'ਚ ਤੁਹਾਨੂੰ ਪਤਾ ਗਵਰਨਰ ਰਹੀ। ਵੈਸੇ ਤੇ ਸਨਾਤਨ ਧਰਮ ਦੀ ਹੈਗੀ, ਇਹ ਟਰਾਈਬਲ ਕਰਕੇ ਇਹਨਾਂ ਨੇ ਲਿਆਂਦੀ, ਲੇਕਿਨ ਜ਼ਰਾ ਮਿਨੋਰਿਟੀ ਹੀ ਹੈ, ਜ਼ਰਾ ਦਬ ਦਬਾ ਕੇ ਰਹਿੰਦੇ ਨੇ, ਇਹਨਾਂ ਨੂੰ ਲਿਆ ਕੇ ਆਂਦਾ। ਉਹ ਜਨਾਬ ਰਾਫੇਲ ਦੇ ਝੂਟੇ ਲੈ ਰਹੀ ਹੈ ਅੱਜ, ਉਹ ਰਾਫੇਲ ਜਹਾਜ਼ ਦੇ ਝੂਟੇ। ਹੁਣ ਹਿੰਦੁਸਤਾਨ ਨੂੰ ਜਿਹੜਾ ਪ੍ਰੋਬਲਮ ਚੱਲ ਰਿਹਾ, ਪ੍ਰੋਬਲਮ ਇਹ ਚੱਲ ਰਿਹਾ ਕਿ ਜਿਹੜੀ ਪਾਕਿਸਤਾਨ ਦੇ ਨਾਲ ਜਿਹੜੀ ਆਪਰੇਸ਼ਨ ਸੰਦੂਰ ਸੀ, ਜਿਹਦਾ ਉਹਦੇ ਵਿੱਚ ਜਿਹੜੀ ਖਜਾਲਤ ਹੋਈ, ਜੁੱਤੀਆਂ ਪਈਆਂ, ਜਿਹੜੀ ਜੁੱਤੀਆਂ ਜੂਤ ਪੌਲਾ ਹੋਇਆ ਬਕਾਇਦਾ ਇਹਨਾਂ ਦੀ ਏਅਰ ਫੋਰਸ ਨੂੰ, ਉਹ ਸ਼ਰਮਿੰਦਗੀ ਜੀ ਮਿਟਾਉਣ ਵਾਸਤੇ ਨਾ ਕਦੀ ਕੋਈ ਸਟੰਟ ਕਰ ਰਿਹਾ, ਕਦੀ ਕੋਈ ਸਟੰਟ ਕਰ ਰਿਹਾ। ਰਾਜਨਾਥ ਇੱਥੇ ਜਾ ਕੇ ਆਪਣਾ ਇੱਧਰ ਗੁਜਰਾਤ ਵਾਲੇ ਰਾਜਸਥਾਨ ਦੇ ਪਾਸੇ ਉਹ ਐਕਸਰਸਾਈਜ਼ ਕਰਨ ਲੱਗ ਪੈਂਦਾ, ਉੱਥੇ ਜਾ ਕੇ ਮਸ਼ਕਾਂ ਕਰਦੇ ਨੇ, ਕਦੀ ਸਰਕਰੀਕ ਦਾ ਮੁੱਦਾ ਛੇੜ ਦਿੰਦੇ ਨੇ, ਕਦੀ ਕਹਿੰਦੇ ਨੇ ਜੀ ਹੁਣ ਅਸੀਂ ਜਿਹੜਾ ਇੱਥੇ Punjab ਵਾਲੇ ਪਾਸਿਓਂ ਨਹੀਂ, ਅਸੀਂ ਜਿਹੜਾ ਦੂਸਰੇ ਪਾਸਿਓਂ ਅਟੈਕ ਕਰਨਾ ਗੁਜਰਾਤ ਵਾਲੇ ਪਾਸਿਓਂ, ਕਿਉਂਕਿ Punjabi ਜਿਹੜੇ ਨੇ ਉਹਨਾਂ ਦੇ ਸ਼ੱਕ, ਇਹਨਾਂ ਨੂੰ ਹਮੇਸ਼ਾ ਹੀ ਸ਼ੱਕ ਕਰਦੇ। ਪਿਛਲੀ ਜਦੋਂ ਆਪਰੇਸ਼ਨ ਸੰਧੂਰ ਹੋਇਆ ਸੀ ਉਦੋਂ ਵੀ ਇਹਨਾਂ ਨੇ ਜਿਹੜੇ ਸਾਡੇ Punjabi ਫੌਜੀ ਸਨ, ਜਿਹੜੀ Sikh ਬਟਾਲੀਅਨ ਸੀ, ਜਿਹੜੀ ਆਪਣਾ ਇਹ ਯੂਨਿਟ ਸਾਰੀ ਸੀ ਸਿੱਖਾਂ ਦੀ, ਉਹਨਾਂ ਨੂੰ ਇਹਨਾਂ ਨੇ ਪਿੱਛੇ ਹਟਾਤਾ ਸੀ ਬਾਰਡਰ ਤੋਂ। ਇਹਨਾਂ ਨੇ ਕਿਹਾ ਜੀ ਇਹ ਪਾਕਿਸਤਾਨ ਦੇ ਨਾਲ ਰਲੇ ਹੋਏ ਨੇ। ਇਹਨਾਂ ਦੀ ਟਰੈਕ ਹਿਸਟਰੀ ਤੇ ਟਰੈਕ ਰਿਕਾਰਡ ਰਿਹਾ ਕਿ ਜਨਾਬ ਇਹਨਾਂ ਨੇ ਹਮੇਸ਼ਾ ਜਿਹੜਾ ਸਿੱਖਾਂ ਨੂੰ ਜਿਹੜਾ ਉਹ ਸ਼ੱਕ ਦੀ ਨਜ਼ਰ ਨਾਲ ਦੇਖਿਆ, ਤੇ ਪਰ Sikh ਜਿਹੜੇ ਨੇ ਉਹ ਫਿਰ ਵੀ ਲੱਗੇ ਰਹੇ, ਸਿਰ ਡਾਹ ਕੇ ਲੱਗੇ ਰਹੇ। ਹੁਣ ਜਿਹੜਾ ਆਪਣਾ ਏਅਰ ਫੋਰਸ ਦਾ ਚੀਫ ਹੈ ਉਹ ਵੀ Sikh ਹੈ, ਪਰ ਇਹ Sikh ਨਹੀਂ, ਮੈਂ ਇਹਨਾਂ ਨੂੰ ਕਹਿੰਦਾ ਇਹ ਕੇਸਾਧਾਰੀ ਹਿੰਦੂ ਨੇ। ਜਿਹੜਾ ਅਸਲ ਜਿਹੜਾ Sikh ਹੋਏਗਾ, ਜਿਹੜਾ ਅਸਲ ਬਾਪ ਦਾ Sikh ਹੋਏਗਾ, ਅਸਲ ਜਿਹੜਾ ਸਿੰਘ ਹੋਏਗਾ, ਉਹ ਕਮ ਸੇ ਕਮ ਇੱਥੇ ਉਸ ਪਾਕਿਸਤਾਨ ਦੀ ਤਰਫ ਜਿਹੜਾ ਨਾ ਉਹ ਨਹੀਂ ਮੂੰਹ ਕਰੇਗਾ ਲੜਨ ਵਾਸਤੇ, ਜਿੱਥੇ ਉਹਨਾਂ ਦੇ ਗੁਰੂ ਨਾਨਕ ਜਿਹੜੇ ਨੇ ਉਹ ਜਨਮੇ ਤੇ ਗੁਰੂ ਨਾਨਕ ਦੇ ਜਿਹੜੀ ਆਖਰੀ ਜਿਹੜੇ ਸਾਲ ਹੈ, ਉਸ ਧਰਤੀ ਨੂੰ ਕੋਈ Sikh ਜਿਹੜਾ ਉਹ ਨੁਕਸਾਨ ਨਹੀਂ ਪਹੁੰਚਾ ਸਕਦਾ। ਇਹ ਮੇਰਾ ਮੰਨਣਾ ਹੈ ਔਰ ਇਹੀ ਗੱਲ ਹੈ। ਇਸ ਵਜ੍ਹਾ ਨਾਲ ਉਹ ਕਹਿੰਦੇ ਨੇ ਇਸ ਦਫਾ ਪਲਾਨ ਜਿਹੜਾ Punjab ਵੱਲੋਂ ਨਹੀਂ ਬਲਕਿ ਉਧਰੋਂ ਅਸੀਂ ਕਰਨਾ। ਚਲੋ ਜੀ, ਤੁਸੀਂ ਜਿੱਥੋਂ ਵੀ ਆਓਗੇ ਖਾਣੀਆਂ ਤੁਸੀਂ ਜੁੱਤੀਆਂ ਹੀ ਨੇ। ਤੇ ਉਹ ਮੁਰਮੂ ਜਿਹੜੀ ਆਪਣਾ ਇਹ ਰਫੇਲ ਤੇ ਚੜ੍ਹੀ ਫਿਰਦੀ ਤਾਂ ਕਿ ਜਰਾ ਰਫੇਲ, ਕਿਉਂਕਿ ਰਫੇਲ ਸੁੱਟੇ ਨਾ ਪਾਕਿਸਤਾਨ ਨੇ, ਪਾਕਿਸਤਾਨ ਨੇ ਰਫੇਲ ਡੇਗੇ ਨਾ, ਰਫੇਲ ਜਿਹੜੇ ਡਿੱਗੇ ਉਹਨਾਂ ਦੀ ਇੱਜ਼ਤ ਬਚੀ ਖੁਚੀ ਜਿਹੜੀ ਬਹਾਲ ਕਰਨ ਵਾਸਤੇ ਸਦਰ ਨੂੰ ਬਿਠਾਤਾ। ਤੇ ਸਦਰ ਨੂੰ ਬਿਠਾ ਕੇ ਕਾਹਦੀ ਇੱਜ਼ਤ ਬਚਾਉਣੀ ਜੀ? ਹਜੇ ਪਰਸੋਂ ਤੇ ਹਜੇ 4 ਦਿਨ ਪਹਿਲੇ ਤੇ ਇਹਨੂੰ ਉਹ ਜਹਾਜ਼ ਦਿੱਤਾ ਸੀ, ਉਹ ਹੈਲੀਕਾਪਟਰ ਦਿੱਤਾ ਸੀ ਜਿਹੜਾ ਜਾ ਕੇ ਉੱਥੇ ਕੇਰਲਾ ਵਿੱਚ ਗਈ ਤੇ ਜਾ ਕੇ ਉੱਥੇ ਜ਼ਮੀਨ 'ਚ ਡਿੱਗ ਪਿਆ, ਹੈਂ, ਉਹ ਜ਼ਮੀਨ 'ਚ ਧੱਸ ਗਿਆ, ਗਾਰੇ 'ਚ ਫਸ ਗਿਆ, ਫਿਰ ਉੱਥੇ ਧੱਕੇ ਲਾਉਂਦੇ ਰਹੇ। ਇਹ ਤੇ ਹਾਲਤ ਇਹਨਾਂ ਦੀ। ਅਸਲ ਜਿਹੜੀ ਇਹਨਾਂ ਦੀ ਔਕਾਤ ਹੈ ਉਹ ਉਹੀ ਹੈ ਕਿ ਹੈਲੀਕਾਪਟਰਾਂ ਨੂੰ ਧੱਕੇ ਲਾਉਣ ਵਾਲੇ ਸਦਰ ਨੇ। ਇਹ ਪ੍ਰੈਜ਼ੀਡੈਂਟ ਨੂੰ ਐਸਾ ਹੈਲੀਕਾਪਟਰ ਦਿੰਦੇ ਜਿਹਨੂੰ ਧੱਕੇ ਲਾਉਣੇ ਪੈਣ। ਇਹੀ ਮੁਰਮੂ ਜਿਹੜੀ ਹੁਣ ਏਅਰ ਫੋਰਸ ਦਾ ਯੂਨੀਫਾਰਮ ਤੇ ਆਪਣਾ ਇਹ ਕਵਰਆਲ ਪਾ ਕੇ ਜਿਹੜਾ ਆਪਣਾ ਉਹ ਜਾ ਕੇ ਤੇ ਜਹਾਜ਼ ਦਾ ਝੂਟਾ ਲੈ ਰਹੀ ਹੈ, ਹੈਂ। ਇਹ ਜਹਾਜ਼ ਉੱਥੇ ਜਿਹੜੀ ਜਦੋਂ ਇਹਦਾ ਹੈਲੀਕਾਪਟਰ ਉੱਥੇ ਫਸਿਆ ਪਿਆ ਸੀ, ਅਸਲ ਚਿਹਰਾ ਹਿੰਦੁਸਤਾਨ ਦਾ ਉਹ ਹੈਗਾ, ਅਸਲ ਚਿਹਰਾ ਉਹ ਹੈਗਾ। ਇਹ ਦਿਖਾਵਾ ਸਾਰਾ, ਇਹ ਜਿਹੜਾ ਸਾਰਾ ਦਿਖਾਵਾ, ਤੇ ਦਿਖਾਵੇ ਕਰਨ ਵਾਲੇ ਜਿਹੜੇ ਨੇ ਹਮੇਸ਼ਾ ਟਾਈਮ ਆਉਣ ਦੇ ਉੱਤੇ ਜੁੱਤੀਆਂ ਹੀ ਖਾਂਦੇ ਹਮੇਸ਼ਾ, ਕਿਉਂਕਿ ਅਸਲ ਜੰਗ ਜਦੋਂ ਹੁੰਦੀ ਉਦੋਂ ਅਸਲ ਚੀਜ਼ਾਂ ਨੇ ਲੜਨਾ। ਤੇ ਇਹ ਮੁਰਮੂ ਸਾਹਿਬ ਨੇ ਝੂਟਾ ਲੈ ਲਿਆ ਤੇ ਚਲੋ ਠੀਕ ਹੈ, ਲੇਕਿਨ ਹੁਣ ਇੱਕ ਮਜ਼ੀਦ ਸ਼ਰਮਿੰਦਗੀ ਜਿਹੜੀ ਆਪਣੀ ਹਿੱਸੇ ਪਾਈ ਹੈ। ਆਪਾਂ ਗੱਲ ਕਰਦੇ ਹਾਂ Diljit dosanjh ਤੇ। Diljit ਤੁਹਾਨੂੰ ਪਤਾ ਹੈ, ਉਹਨੂੰ ਵੈਸੇ ਵੀ ਮੈਨੂੰ ਲੱਗਦਾ ਹੁਣ ਜਦੋਂ ਦੀ ਆਪਣਾ ਜਿਹਦੀ ਪਿਛਲੀ ਫਿਲਮ ਜਦੋਂ ਉਹਦੀ ਆਈ ਸੀ, ਉੱਥੇ ਵੀ ਕੰਟਰੋਵਰਸੀ ਕ੍ਰੀਏਟ ਕੀਤੀ ਤੇ ਲੱਗਦਾ ਉਹਨੂੰ ਬੜਾ ਪਸੰਦ ਆਇਆ, ਉਹਦੀ ਫਿਲਮ ਹਿੱਟ ਹੋ ਗਈ ਸੀ ਜਿਹਦੇ 'ਚ ਪਾਕਿਸਤਾਨੀ ਅਦਾਕਾਰਾ ਸੀ, ਤੁਹਾਨੂੰ ਪਤਾ ਹੈ, ਸਰਦਾਰ ਜੀ ਤੇ ਤਿੰਨ, ਤੇ ਉਦੋਂ ਲੱਗਦਾ ਉਹਨੂੰ ਚਸਕਾ ਪੈ ਗਿਆ ਕੰਟਰੋਵਰਸੀ ਦਾ ਨਾ। ਉਹ ਬੜਾ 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 ਬੈਨੀਫਿਟ ਕੀਤਾ ਉਸ ਫਿਲਮ ਨੂੰ, ਫਿਲਮ ਹਿੱਟ ਹੋ ਗਈ, ਸੁਪਰ ਹਿੱਟ ਹੋ ਗਈ ਜਨਾਬ, ਉਹਨੇ ਬੜਾ ਉਹ ਲੈ ਲਿਆ ਜੀ ਕਿ ਮੈਂ ਬੜਾ ਸਟੈਂਡ ਲਿਆ। ਉਹ ਜਾ ਕੇ ਤੇ ਉਹ ਪੈਰੀਂ ਪੈ ਗਿਆ ਉੱਥੇ ਜਾ ਕੇ Amitabh Bachchan ਦੇ, Amitabh Bachchan ਦੇ। ਹੁਣ ਉਹ ਤੁਹਾਨੂੰ ਪਤਾ ਨਾ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਫਿਲਮ ਬਣਦੀ, ਉਹ ਤਾਂ ਉਹ ਫਿਲਮ ਬਣਾ ਰਿਹਾ, ਉਹ ਕਿਰਦਾਰ ਅਦਾ ਕਰ ਰਿਹਾ। ਇਹ Diljit dosanjh ਨੂੰ ਜ਼ਰਾ ਥੋੜਾ ਜਿਹਾ ਹੁਣ ਗੱਲ ਹੈ ਕਿ ਉਹਨੂੰ ਹੁਣ ਗੱਲ ਕਰਨੀ ਪੈਣੀ ਹੈ। ਇਹ ਨਹੀਂ ਹੋ ਸਕਦਾ ਜਨਾਬ ਕਦੀ ਤੁਸੀਂ ਚਮਕੀਲੇ ਤੇ ਫਿਲਮ ਬਣਾਓ, ਹੈਂ, ਕਦੀ ਤੁਸੀਂ ਭਾਈ ਜਸਵੰਤ ਸਿੰਘ ਤੇ ਫਿਲਮ ਬਣਾਓ ਖਾਲੜਾ ਦੇ ਉੱਤੇ। ਇਹ ਜਿਹੜੇ ਨਾਂ ਨੇ Punjab ਦੇ, Punjab ਦੀ ਮਿੱਟੀ ਦੇ, ਜਿਨ੍ਹਾਂ ਨੇ ਆਪਣੀ Punjab ਦੀ ਖਿਦਮਤ ਕੀਤੀ, ਤੁਸੀਂ ਉਹਨਾਂ ਦੇ ਨਾਂ ਇਸਤੇਮਾਲ ਕਰਕੇ ਵਰਤੋ ਤੇ ਕੰਮ ਤੁਸੀਂ ਕਰੋ ਜਨਾਬ ਜੀ ਕਿ ਜਾ ਕੇ ਤੁਸੀਂ Amitabh Bachchan ਦੇ ਪੈਰ ਫੜੋ। ਇਹ ਗੱਲ ਗਲਤ ਹੈਗੀ। ਇੱਥੇ ਤੁਹਾਨੂੰ ਵਜ਼ਾਹਤ ਕਰਨੀ ਪੈਣੀ ਹੈ ਤੇ ਵਜ਼ਾਹਤ ਮੰਗੀ ਹੈ, ਵਜ਼ਾਹਤ ਮੰਗੀ ਹੈ ਆਪਣਾ ਇਹ Sikhs for Justice ਦੇ ਆਪਣਾ ਲਾਇਰ ਸਰਦਾਰ Gurpatwant Singh Pannun ਹੋਰਾਂ ਨੇ। ਉਹਨਾਂ ਨੇ ਕਿਹਾ ਉਹਦੀ ਵਜ੍ਹਾ ਹੈ ਇਹ ਜਿਹੜਾ Amitabh Bachchan ਹੈ, ਇਹਦੇ ਪੈਰ ਫੜਨਾ ਕਿਉਂ ਜਿਹੜਾ ਗਲਤ ਹੈਗਾ ਸਿੱਖਾਂ ਵਾਸਤੇ ਖਾਸ ਤੌਰ ਤੇ, ਕਿਉਂਕਿ ਇਹ ਜਿਹੜਾ ਇਹ ਪੂਰਾ ਕਾਂਗਰਸੀਆ ਰਿਹਾ, ਇਹ ਆਪਣੀ ਜਵਾਨੀ ਦੇ ਦੌਰ ਵਿੱਚ, ਹੁਣ ਤੌਬਾ ਕਰ ਗਿਆ, ਹੁਣ ਬੀਜੇਪੀ 'ਚ ਬਣਿਆ ਹੋਇਆ, ਹੁਣ ਆਰਐਸਐਸ 'ਚ ਵੜ ਗਿਆ ਹੋਇਆ, ਪਰ ਜਵਾਨੀ ਦੇ ਵਿੱਚ ਜਦੋਂ ਇਹਦੀ ਗਲੈਮਰ ਸੀ ਪੂਰਾ, ਉਦੋਂ ਇਸ ਪੂਰਾ ਕਾਂਗਰਸ ਦੇ ਨਾਲ ਸੀ। ਜਾਂ ਫਿਰ ਅਸੀਂ ਇਹ ਕਹਿ ਲਈਏ ਕਿ ਚੜ੍ਹਦੇ ਸੂਰਜ ਨੂੰ ਸਲਾਮ ਕਰਦਾ, ਚੜ੍ਹਦੇ ਸੂਰਜ ਨੂੰ ਦਾ ਪੁਜਾਰੀ ਹੈ, ਕਿ ਉਦੋਂ ਚੁੱਕ ਕੇ ਕਾਂਗਰਸ ਦਾ ਤੂਤੀ ਬੋਲਦਾ ਪਿਆ ਸੀ ਪੂਰੇ ਹਿੰਦੁਸਤਾਨ ਵਿੱਚ, ਹੈਂ, ਇੰਦਰਾ ਗਾਂਧੀ ਤੇ ਗਾਂਧੀ ਖਾਨਦਾਨ ਜਿਹੜਾ ਸੀ ਉਹ ਪਾਵਰ 'ਚ ਸੀ ਤੇ ਇਹ ਉਹਨਾਂ ਦਾ ਕੁਲੀ ਬਣਿਆ ਸੀ, ਇਹ ਉਹਨਾਂ ਨਾਲ ਰਲਿਆ ਹੋਇਆ ਸੀ। ਤੇ ਹੁਣ ਜਦੋਂ ਮੋਦੀ ਦਾ ਤੂਤੀ ਬੋਲ ਰਿਹਾ ਹੈ ਤੇ ਇਹ ਦੂਸਰੀ ਤਰਫ ਆ ਗਿਆ। ਚੜ੍ਹਦੇ ਸੂਰਜ ਦੇ ਪੁਜਾਰੀ ਇਸ ਤਰ੍ਹਾਂ ਦੇ ਹੁੰਦੇ ਨੇ। ਇਹ ਬੰਦਾ ਜਿਹੜਾ ਇਹਨੇ ਜਦੋਂ ਗਾਂਧੀ ਮਰੀ ਏ, ਜਦੋਂ ਇੰਦਰਾ ਗਾਂਧੀ ਮਰੀ ਏ ਤੇ 31 ਅਕਤੂਬਰ, ਤੁਸੀਂ ਸੁਣਿਆ ਵੀਡੀਓ ਵਿੱਚ ਵੀ, 31 ਅਕਤੂਬਰ ਨੂੰ ਇਹਨੇ ਜਨਾਬ ਜਦੋਂ ਉੱਥੇ ਸਾਰਾ ਮਜਮਾ ਇਕੱਠਾ ਹੋਇਆ ਸੀ, ਮਜਮਾ ਇਕੱਠਾ ਹੋਇਆ ਸੀ, ਉਦੋਂ ਇਹਨੇ ਐਲਾਨ ਕੀਤਾ ਜੀ ਖੂਨ ਦਾ ਬਦਲਾ ਖੂਨ, ਹੈਂ। ਇਹਨੇ ਲੋਕਾਂ ਨੂੰ ਉੱਥੇ ਉਭਾਰਿਆ, ਲੋਕਾਂ ਨੂੰ ਪ੍ਰਭਾਵਿਤ ਕੀਤਾ ਤੇ ਜਿਸ ਤੋਂ ਬਾਅਦ ਸਿੱਖਾਂ ਦਾ Genocide ਸ਼ੁਰੂ ਹੋ ਗਿਆ ਪੂਰੇ ਹਿੰਦੁਸਤਾਨ ਵਿੱਚ। ਤੇ 30,000 Sikh ਜਿਹੜੇ ਨਵੰਬਰ 84 ਦੇ ਵਿੱਚ ਮਾਰੇ ਗਏ, ਸ਼ਹੀਦ ਕੀਤੇ ਗਏ, ਇਸੇ ਵਜ੍ਹਾ ਨਾਲ ਕਿ ਇਹਨਾਂ ਲੋਕਾਂ ਨੇ ਉਕਸਾਇਆ ਕਿ ਜਿਨ੍ਹਾਂ ਨੇ ਗਾਂਧੀ ਮਾਰੀ, ਇੰਦਰਾ ਗਾਂਧੀ ਮਾਰੀ। ਉਹ ਇੰਦਰਾ ਗਾਂਧੀ ਪੂਰੇ ਪੂਰੇ Punjab ਨੇ ਤੇ ਨਹੀਂ ਸੀ ਮਾਰੀ, ਪਰ ਇਹਨਾਂ ਨੇ ਪੂਰੇ Punjab ਦੀ, ਪੂਰੇ ਪੰਜਾਬੀਆਂ ਦੀ, ਸਿੱਖਾਂ ਦੀ ਇੱਟ ਨਾਲ ਇੱਟ ਵਜਾ ਛੱਡੀ। 30,000 ਜਵਾਨ ਸਿੱਖਾਂ ਦੇ ਸ਼ਹੀਦ ਕਰਦੇ, ਕੋਈ ਘਰ ਮਹਿਫੂਜ਼ ਨਹੀਂ ਰਿਹਾ ਕਿਸੇ ਹਿੰਦੁਸਤਾਨ ਦੇ ਕਿਸੇ ਕੋਨੇ ਵਿੱਚ ਵੀ। ਉਹ ਬੜਾ ਕਾਲਾ ਦੌਰ ਹੈਗਾ। ਤੇ ਇਹ ਉਹ ਬੰਦਾ ਹੈ Amitabh Bachmann. ਤੇ Diljit dosanjh ਨੇ ਜਾ ਕੇ ਜਦੋਂ ਉਹਦੇ ਪੈਰ ਫੜੇ ਤੇ ਦੁੱਖ ਤਕਲੀਫਾਂ ਤੇ ਹੋਈਆਂ ਉਹਨਾਂ ਫੈਮਲੀਆਂ ਦੇ, ਜਿਹੜੀ ਤੁਸੀਂ ਇੱਕ ਮਾਂ ਦੀ ਵੀ ਗੱਲ ਸੁਣੀ ਹੈ, ਉਹਨਾਂ ਫੈਮਲੀਆਂ ਦੇ ਦੁੱਖ ਦੁਬਾਰਾ ਤਾਜ਼ੇ ਹੋ ਗਏ, ਦੁਬਾਰਾ ਯਾਦ ਹੋ ਗਏ ਕਿ ਇਹ Punjabi Singer ਸਾਡੇ Punjab ਦੇ ਵਜ੍ਹਾ ਨਾਲ ਨਾਂ ਹੈ ਇਹਦਾ, ਤੇ ਇਹ ਜਾ ਕੇ ਉੱਥੇ ਜਾ ਕੇ ਇੱਕ ਕਾਤਲ ਦੇ ਪੈਰ ਫੜਨ ਲਿਆ। ਉਹ ਬੰਦਾ ਜਿਹਨੇ ਕਾਤਲਾਂ ਨੂੰ ਉਕਸਾਇਆ, ਉਹ ਫੜਿਆ। ਇਹ ਮੈਂ ਤੁਹਾਨੂੰ ਦੱਸ ਦੇਵਾਂ, ਇਹ ਆਪਣਾ ਮੈਂ ਤੁਹਾਨੂੰ ਜਰਾ ਦੱਸ ਦਵਾਂ ਕਿ ਆਪਣਾ ਇਹ ਕੀ ਡਿਮਾਂਡ ਕੀਤੀ ਹੈ Sikhs for Justice ਨੇ। ਪਰ ਉਸ ਤੋਂ ਪਹਿਲੇ ਤੁਸੀਂ ਦੇਖੋ ਕਿ ਇਹ ਪੁਰਾਣਾ ਮਿੱਤਰ ਹੈਗਾ ਗਾਂਧੀ ਖਾਨਦਾਨ ਦਾ। ਜਦੋਂ ਰਾਜੀਵ ਗਾਂਧੀ ਕਤਲ ਹੋਇਆ, ਉਹਦੀ ਇੱਕ ਵੀਡੀਓ ਪੁਰਾਣੀ ਜਿਹੜੀ ਉਹ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ। ਇਹ ਤੁਸੀਂ ਦੇਖੋ, ਇਹ ਜਦੋਂ ਰਾਜੀਵ ਕਤਲ ਹੋਇਆ ਤੇ ਉਹਦੀ ਜਿਹੜੀ ਆਪਣਾ ਧੀ ਆਪਣਾ ਪ੍ਰਿਯੰਕਾ ਜਦੋਂ ਆਪਣਾ ਵਾਪਸ ਆ ਰਹੀ ਸੀ ਹਿੰਦੁਸਤਾਨ, ਤੇ ਇਹ ਭਾਈ ਸਾਹਿਬ ਜਿਹੜੇ ਨੇ ਇਹ ਰਾਹੁਲ ਗਾਂਧੀ ਦੇ ਨਾਲ ਏਅਰਪੋਰਟ ਤੇ ਲੈਣ ਗਿਆ ਉਹਨੂੰ Amitabh Bachmann. ਰਾਹੁਲ ਗਾਂਧੀ ਦਾ ਵੀ ਮਿੱਤਰ ਸੀ ਨਾ, ਸਟਾਰਡਮ ਸੀ ਤੇ ਨਾਲ ਪਾਵਰ ਨੂੰ ਸਲਾਮ ਕਰਨਾ ਸੀ, ਕਿਉਂਕਿ ਉਦੋਂ ਤਾਕਤ ਸੀ ਗਾਂਧੀ ਖਾਨਦਾਨ ਦੇ ਕੋਲ, ਤੇ ਉਹਦਾ ਕੁਲੀ ਬਣਿਆ ਹੋਇਆ ਹੈ, ਉਹਦਾ ਸਮਾਨ ਚੁੱਕੀ ਫਿਰਦਾ ਹੈ। ਇਹ ਦੇਖੋ, ਇਹ ਆ Amitabh Bachmann. ਇਹ ਕਾਂਗਰਸੀ ਖਾਨਦਾਨ ਦੇ ਨਾਲ ਜਿਹੜਾ ਸੀ ਉਹ ਇਹ ਕਰਦਾ ਰਿਹਾ। ਹੁਣ ਇਹ ਪਲਟ ਕੇ ਜਿਹੜਾ ਉਹ ਪਰੇ ਆਰਐਸਐਸ ਦਾ ਭਗਤ ਬਣਿਆ ਹੈ। ਹੁਣ ਇਹ ਲਿਬਰਲ, ਹੁਣ ਸਾਰੀ ਦੀ ਜਿਹੜੀ ਲਿਬਰਲ ਜਿਹੜਾ ਇਹਦੇ ਵਿੱਚੋਂ ਨਹੀਂ ਸੀ ਉਹ ਨਿਕਲ ਕੇ ਸਾਰਾ ਹੁਣ ਇਹ ਰਾਈਟ ਵਿੰਗ ਦਾ ਆ ਗਿਆ। ਹੁਣ ਇਹ ਤੋਂ ਵੱਡਾ ਇੰਤਹਾ ਪਸੰਦ ਹਿੰਦੂ ਹੀ ਕੋਈ ਨਹੀਂ। ਉਦੋਂ ਇਹ ਗਾਂਧੀ ਖਾਨਦਾਨ ਦੇ ਭਾਂਡੇ ਚੁੱਕਦਾ ਫਿਰਦਾ ਸੀ, ਉਹਦਾ ਸਮਾਨ ਚੁੱਕਦਾ ਫਿਰਦਾ ਸੀ। ਖੈਰ, ਇਹ ਜਨਾਬ ਇਹ Sikhs for Justice ਨੇ ਜਿਹੜਾ Akal Takht ਹੈ ਉਹਦੇ ਗਿਆਨੀ ਸਾਹਿਬ ਨੂੰ ਜਿਹੜਾ ਆਪਣਾ ਦਿੱਤੀ ਹੈ, ਆਪਣਾ ਉਹਨੂੰ ਦਿੱਤਾ ਹੈ, ਗਿਆਨੀ ਸਾਹਿਬ ਨੇ ਉਹਨੂੰ ਕਿਹਾ ਹੈ, ਉਹਦੀ ਵਜ੍ਹਾ ਹੈ। ਉਹਨਾਂ ਨੇ ਕਿਹਾ ਜੀ ਕਿ Diljit dosanjh ਨੂੰ ਸੋ ਮੋਟੋ ਲੈ ਕੇ ਤੇ ਉਹਨੂੰ ਜਿਹੜਾ ਨਾ ਆਪਣਾ ਪੁੱਛਿਆ ਜਾਏ, ਉਹਨੂੰ ਸਮਨ ਕਰਕੇ ਬੁਲਾਇਆ ਜਾਏ Akal Takht ਦੇ ਉੱਤੇ ਕਿ ਇਹ ਤੂੰ ਇਹਦੇ ਪੈਰ ਕਿਉਂ ਟੱਚ ਕੀਤੇ ਨੇ, ਕਿਉਂ ਇਹਦੇ ਪੈਰਾਂ 'ਚ ਡਿੱਗਿਆ, ਕਿਉਂ ਇਹਦੇ ਜਿਹੜੇ ਤੁਸੀਂ ਜਿਹੜਾ ਆਪਣਾ ਇਹਦੇ ਪੈਰ ਕਿਉਂ ਫੜੇ ਨੇ। ਬਿਲਕੁਲ ਜਾਇਜ਼ ਹੈ, ਕਿਉਂਕਿ ਉਹਦੀ ਵਜ੍ਹਾ ਹੈ, ਕਿਉਂਕਿ ਮੈਂ ਇੱਕ ਗੱਲ ਦੇਖੀ ਕਿ Sikhs for Justice ਜਿਹੜਾ ਉਹ ਕੋਈ ਵੀ ਸਟੇਟਮੈਂਟ ਜਿਹੜੀ ਜਾਰੀ ਕਰਦਾ, ਉਹ ਉਹਦੀ ਪਿੱਛੇ ਜਿਹੜੀ ਲੌਜਿਕ ਹੁੰਦੀ, ਪਿੱਛੇ ਹਿਸਟਰੀ ਹੁੰਦੀ, ਉਹਦੀ ਪਿੱਛੇ ਕਾਨੂੰਨ ਹੁੰਦਾ, ਕਿਉਂਕਿ ਸਰਦਾਰ Gurpatwant Singh Pannun ਹੁਰੀ ਜਿਹੜੇ ਨੇ ਉਹ ਲਾਇਰ ਨੇ, ਕਾਨੂੰਨ ਜਾਣਦੇ ਨੇ ਤੇ ਸਾਰਾ ਕੰਮ ਕਾਨੂੰਨ ਦੇ ਜਿਹੜਾ ਵਿੱਚ ਰਹਿ ਕੇ ਕਰਨਾ ਚਾਹੁੰਦੇ ਨੇ। ਉਹ ਪੋਲੀਟੀਕਲ ਸੰਘਰਸ਼ ਕਰ ਰਹੇ ਨੇ ਤੇ ਬੈਲਟ ਦੇ ਨਾਲ ਲੜ ਰਹੇ ਨੇ, ਬੁਲਟ ਤੋਂ ਜਾਨ ਛੁਡਾ ਰਹੇ ਨੇ ਆਪਣੀ Sikh ਕਮਿਊਨਿਟੀ ਦੀ ਤੇ ਬੈਲਟ ਦੇ ਰਾਹੀਂ ਲੜਾਈ ਲੜ ਰਹੇ ਨੇ। ਹਰ ਚੀਜ਼ ਦੇ ਪਿੱਛੇ ਕਾਰਨ ਜਿਹੜਾ ਉਹ ਕਾਨੂੰਨ ਵਿਵਸਥਾ ਉਹਦਾ ਇਹਤਰਾਮ ਕਰਨ ਵਾਲੇ ਬੰਦੇ ਨੇ। ਮੈਂ ਤੇ ਇਹੀ ਦੇਖਿਆ।
ਕਿਉਂਕਿ ਸਨ 2010 ਵਿੱਚ ਪਹਿਲੇ ਤੇ ਰੌਲਾ ਸੀ ਨਾ ਕਿ ਜੀ ਇਹ ਰਾਇਟ ਹੋ ਗਏ, ਦੰਗੇ ਪੈ ਗਏ, ਇਸ ਵਾਸਤੇ ਜਨਾਬ Sikh ਮਾਰੇ ਗਏ, ਪਰ ਨਹੀਂ, 2010 ਵਿੱਚ Akal Takht ਨੇ ਪੂਰੇ ਜਿਹੜਾ ਕਲੈਕਟਿਵ ਕੌਨਸ਼ੀਅਸ ਪੰਜ ਪਿਆਰਿਆਂ ਦੀ ਸਹਿਮਤੀ ਦੇ ਨਾਲ ਗਿਆਨੀ ਸਾਹਿਬ ਨੇ ਉਸ ਟਾਈਮ ਜਿਹੜੇ ਜਿਹੜੇ ਉਸ ਟਾਈਮ ਉੱਥੇ ਹੈ ਸੀ, ਉਹਨਾਂ ਨੇ ਜਿਹੜਾ ਨਵੰਬਰ 84 ਵਿੱਚ ਜਿਹੜੇ ਦੰਗੇ ਹੋਏ, ਜਿਹੜੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਜੈਨੋਸਾਈਡ ਕੀਤਾ ਗਿਆ, 30,000 Sikh ਜਿਹੜੇ ਮਾਰੇ ਗਏ, ਇਹਨਾਂ ਨੂੰ ਬਾਕਾਇਦਾ ਫਤਵਾ ਜਾਰੀ ਕਰਕੇ ਇਹਨਾਂ ਨੂੰ ਜਿਹੜਾ ਸੀ Sikh Genocide ਦਾ ਕਿਹਾ ਗਿਆ ਕਿ ਇਹ ਸਿੱਖਾਂ ਦਾ ਜੀਨੋਸਾਈਡ ਹੋਇਆ, ਜੈਨੋਸਾਈਡ ਕਰਨ ਦੀ ਕੋਸ਼ਿਸ਼ ਹੋਈ। ਇਸ ਵਾਸਤੇ ਇਹ ਜਿਹੜਾ ਆਪਣਾ ਗਾਂਧੀ ਤੋਂ ਬਾਅਦ ਜਿਹਦਾ ਕਿ Amitabh Bachmann ਜੀ ਦੀ ਕੋਈ ਹਿੰਦੂ ਸਰਕਾਰ ਹਿੰਦੂ ਸੁਣਦਾ ਸੀ, ਇੱਕ ਫਿਲਮ ਸਟਾਰ ਸੀ ਵੱਡਾ, ਉਹਦੀ ਜਿਹੜੀ ਗੱਲ ਉਹਨੇ ਕਿਹਾ ਜੀ ਖੂਨ ਦਾ ਬਦਲਾ ਖੂਨ, ਜਿਸ ਤੋਂ ਬਾਅਦ ਇਹ ਮੁਜ਼ਾਹਰੇ ਸ਼ੁਰੂ ਹੋਏ, ਰਾਇਟ ਸ਼ੁਰੂ ਹੋਏ ਤੇ ਸਿੱਖਾਂ ਦੀ ਨਸਲਕੁਸ਼ੀ ਸ਼ੁਰੂ ਹੋਈ। ਉਹਨੂੰ 2010 ਵਿੱਚ ਜਿਹੜਾ ਸੀ ਬਕਾਇਦਾ Akal Takht ਨੇ ਉਹਨੂੰ ਜਿਹੜਾ ਜੈਨੋਸਾਈਡ ਕਿਹਾ ਗਿਆ ਸਿੱਖਾਂ ਤੇ ਪੰਜਾਬੀਆਂ ਦਾ। ਉਹੀ ਯਾਦ ਕਰਵਾਉਂਦੇ ਹੋਏ Gurpatwant Singh Pannun ਹੋਰਾਂ ਨੇ ਕਿਹਾ ਜਨਾਬ, "Take suo moto notice of Diljit Dosanjh's public act of touching the feet of Amitabh Bachchan on 31st October. Summon Diljit Dosanjh before the Akal Takht to explain the act in the context of Panthic Maryada, Sikh sentiment and the 2010 Takht Declaration recognizing the Sikh genocide. And number 10, issue a Panthak directive reminding all Sikh artists, institutions and organizations that the 1984 Sikh genocide is a matter of remembrance, not reconciliation with those linked to its incitement." ਇਹ ਜਨਾਬ ਆਪਣਾ ਇਹ ਜਿਹੜਾ ਆਪਣਾ Sikh ਪੰਥ awaits the Akal Takht Sahib stand. ਉਹ ਜਨਾਬ ਕਹਿੰਦੇ ਨੇ ਜੀ ਕਿ ਅਸੀਂ ਜਿਹੜਾ ਆਪਣਾ ਹੁਣ ਜਿਹੜਾ ਇਹ Akal Takht ਨੂੰ ਵੀ ਉਹਨਾਂ ਨੇ ਇਮਤਿਹਾਨ ਚ ਪਾਤਾ ਹੈ Gurpatwant Singh Pannun ਹੋਰਾਂ ਨੇ। ਇਹ ਨਖੇੜ ਰਹੇ ਨੇ ਲੋਕਾਂ ਨੂੰ, ਲੋਕਾਂ ਨੂੰ ਦੱਸਦੇ ਪਏ ਨੇ ਕਿ ਨਖੇੜੋ, ਦੱਸੋ ਤੁਸੀਂ ਕਿਹਦੇ ਨਾਲ ਹੋ, ਤੁਸੀਂ ਜਿਹੜਾ Akal Takht ਤੇ ਬੈਠੇ ਹੋ, ਇਹ ਤੁਸੀਂ ਜਿਹੜਾ ਹਿੰਦੁਸਤਾਨ ਦੀ ਮੋਦੀ ਸਰਕਾਰ ਦੇ ਨਾਲ ਹੋ ਜਾਂ ਸਿੱਖਾਂ ਦੇ ਨਾਲ ਹੋ। ਇਹ ਵੀ ਬੜਾ ਇਮਤਿਹਾਨ ਹੁੰਦਾ। ਹੁਣ ਦੇਖੋ ਨਾ, ਹੁਣ Diljit dosanjh ਨੂੰ ਅੱਗੇ ਸਮਨ ਕਰਦੇ ਨੇ, ਤੇਰੇ ਕੋਲ ਵਜ਼ਾਹਤ ਲੈਂਦੇ ਨੇ ਤੇ ਸਮਝਾਂਗੇ ਜਨਾਬ ਜੀ ਕਿ Akal Takht ਜਿਹੜਾ ਉਹ ਸਿੱਖਾਂ ਦੇ ਨਾਲ ਹੈ, ਇਸ ਤਰ੍ਹਾਂ ਦੇ ਬੰਦੇ ਨੂੰ ਜਿਹੜਾ ਨਿੰਦਾ ਕਰਦਾ। ਅਗਰ ਉਹ ਨਹੀਂ ਕਰਦੇ ਤੇ ਫਿਰ ਤੁਸੀਂ ਸਮਝ ਲਓ ਬਾਕੀ ਅੱਗੇ ਕੀ ਹੋਣਾ। ਦੂਜਾ ਜੀ ਅੱਗੇ ਦੇਖ ਤਾਂ ਦੱਸਾਂ ਕਿ ਬਾਕੀ ਆਨੇ ਆ ਬ੍ਰਿਟਿਸ਼ ਕੋਲੰਬੀਆ 'ਚ ਜਿਹੜਾ ਦਰਸ਼ਨ ਸਿੰਘ ਦਾ ਆਪਣਾ ਕਤਲ ਹੋਇਆ, ਬਿਜ਼ਨਸਮੈਨ Sikh ਨੇ, ਇਹ ਵੀ ਆਪਣਾ ਉੱਥੇ ਜਿਹੜਾ ਉਹ ਉਹੀ ਚੱਕਰ ਹੈਗਾ ਜਿਹੜਾ ਹਿੰਦੁਸਤਾਨ ਆਪਣੀ ਪ੍ਰੋਕਸੀਆਂ ਦੇ ਰਾਹੀਂ ਜਿਹੜਾ ਸਿੱਖਾਂ ਨੂੰ ਮਰਵਾ ਰਿਹਾ। ਇੱਥੇ ਵੀ ਆਪਣਾ Sikh ਫਾਰ ਜਸਟਿਸ ਨੇ ਇੱਕ ਬੜਾ ਵੱਡਾ ਇੱਕ ਲੇਖ ਜਾਰੀ ਕੀਤਾ, ਇੱਕ ਪ੍ਰੈਸ ਰਿਲੀਜ਼ ਜਾਰੀ ਕੀਤੀ ਤੇ ਪੁੱਛਿਆ ਆਪਣਾ ਕੀ ਕਹਿੰਦੇ ਨੇ ਇਹਨੂੰ ਕਾਰਨੀ ਸਾਹਿਬ ਨੂੰ ਕਿ ਤੁਹਾਨੂੰ ਕਿੰਨੇ ਸਿੱਖਾਂ ਦਾ ਖੂਨ ਚਾਹੀਦਾ ਹੈ, ਕਿੰਨੇ ਸਿੱਖਾਂ ਦਾ ਤੁਹਾਨੂੰ ਖੂਨ ਚਾਹੀਦਾ ਜਨਾਬ ਇਹ ਹੈ? How many more dead bodies Carney government wants to see before acting against Indian consulate official? ਉਹਨੇ ਕਿਹਾ ਜੀ ਕਿ ਅਗਰ ਇਹ ਜਿਹੜੀ ਆਪਣਾ ਇਹਨਾਂ ਦੀ ਅਗਰ ਕੋਈ ਨਾਨੀ ਫੜਨੀ ਹੈ ਚੋਰਾਂ ਦੀ, ਇਹਨਾਂ ਕਿਲਰਾਂ ਦੀ, ਮਾਰਨ ਵਾਲਿਆਂ ਦੀ, ਤੇ ਜਿਹੜਾ ਆਪਣਾ ਇਹ ਪਟਨਾਇਕ ਹੈ ਤੇ ਵੈਨਕੂਵਰ ਦਾ ਜਿਹੜਾ ਆਪਣਾ ਕੌਂਸਲ ਖਾਨਾ, ਇਹਨੂੰ ਬੰਦ ਕਰ ਦਿਓ, ਕੁਸ਼ਲ ਮੰਗਲ ਸ਼ਾਂਤੀ ਹੋ ਜਾਏਗੀ ਪੂਰੇ Canada ਦੇ ਵਿੱਚ, ਕਿਉਂਕਿ ਸਾਰੀਆਂ ਜਿਹੜੀਆਂ ਟੈਰਰ ਖਾਨੇ ਨੇ ਉਹ ਇਹ ਨੇ, ਇਹ ਚਲਾਉਂਦੇ ਨੇ। ਉਸ ਤੋਂ ਬਾਅਦ Punjabi Singer ਹੈਗਾ ਚੰਨੀ, ਉਹਦੇ ਤੇ ਘਰ ਫਾਇਰਿੰਗ ਹੋਈ ਹੈ। ਹੁਣ ਤਾਜ਼ਾ ਵਾਕਿਆ ਇਹ ਵੀ ਦੇਖ ਲਓ, ਇਹਦੇ ਘਰ ਫਾਇਰਿੰਗ ਹੋਈ ਹੈ। ਇਹ ਵੀ ਜਿਹੜਾ ਆਪਣਾ ਇਹ ਮੰਦਭਾਗਾ ਕੰਮ ਹੋਇਆ। ਤੇ ਦੂਜਾ ਆਖਰ ਤੇ ਗੱਲਬਾਤ ਵੱਡੀ ਹੋ ਰਹੀ ਹੈ। ਆਖਰ ਤੇ Gurpatwant Singh Pannun ਹੋਰਾਂ ਦਾ ਸੁਨੇਹਾ ਕਿ ਜਨਾਬ ਉਹ ਏਅਰ India ਬਾਈਕਾਟ ਕਰਨ ਦੀ ਗੱਲ ਕਰ ਰਿਹਾ। ਸੁਣੋ ਜ਼ਰਾ।
ਨਵੰਬਰ 2025, 41ਵਾਂ ਵਰ੍ਹਾ Sikh ਨਸਲਕੁਸ਼ੀ ਦਾ। ਹਿੰਦੁਸਤਾਨ ਦੀ ਉਸ ਸਮੇਂ ਦੀ ਰਾਜੀਵ ਗਾਂਧੀ ਦੀ ਹਕੂਮਤ ਤੇ ਜਿਸ ਦਾ ਸਾਥ ਦਿੱਤਾ ਸੀ ਉਸ ਵਕਤ ਕਿ ਬੀਜੇਪੀ ਦੇ ਵਰਕਰ ਉਦਾਂ ਹੀ ਜਿੱਦਾਂ ਕਾਂਗਰਸ ਦੇ ਸੀ, ਉਹਨਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਸੀ। ਅੱਜ ਅਸੀਂ Canada ਤੋਂ ਐਲਾਨ ਕਰਦੇ ਹਾਂ ਤੇ ਬਠਿੰਡਾ ਕੇਂਦਰੀ ਵਿਦਿਆਲਾ ਏਅਰ ਫੋਰਸ ਨੰਬਰ 3 ਸਕੂਲ ਤੇ ਖਾਲਿਸਤਾਨ ਦਾ ਝੰਡਾ ਚੜਾ ਦਿੱਤਾ ਹੈ, ਛਾਪੇ ਲਾ ਦਿੱਤੇ ਹੈ ਤੇ ਲਿਖਤਾ ਹੈ, "India committed 1984 Sikh genocide, balkanize India." ਤੇ ਏਅਰ India ਹਮੇਸ਼ਾ ਦੇ ਲਈ ਬੰਦ ਕਰ ਦਿੱਤੀ ਜਾਏਗੀ। Canada ਤੋਂ ਐਲਾਨ ਹੈ, ਅਮਰੀਕਾ ਤੋਂ, ਯੂਰਪੀਅਨ ਯੂਨੀਅਨ ਤੋਂ, ਯੂਕੇ ਤੋਂ ਤੇ ਆਸਟ੍ਰੇਲੀਆ ਤੋਂ ਕਿਸੇ ਵੀ ਜਗ੍ਹਾ ਤੇ ਗੁਰੂ ਨਾਨਕ ਨਾਮ ਲੇਵਾ Sikh ਏਅਰ India ਦੇ ਵਿੱਚ ਸਫ਼ਰ ਨਾ ਕਰੇ। ਹਮੇਸ਼ਾ ਦੇ ਲਈ ਏਅਰ India ਬੰਦ ਕਰ ਦਿੱਤੀ ਜਾਏਗੀ। Save Sikh lives, stop flying Air India. 1984 Sikh ਨਸਲਕੁਸ਼ੀ, ਇਸ ਬੀਬੀ ਦੀ ਜ਼ਬਾਨੀ ਸੁਣੋ।
मेरा जिंदा बेटा जलाया। ये याद आते कि बेटे कहाँ है मेरे, मेरा कोई नहीं दिया जलाने वाला रहा। मैं किसको कहूँ बेटी, बता किसको कहूँ? मेरा दर्द किसी ने नहीं जाना आज तक।
ਚੀਖ ਚੀਖ ਕੇ ਬੀਬੀ ਨੇ ਕਿਹਾ ਕਿ ਮੇਰਾ ਬੱਚਾ ਮਾਰ ਦਿੱਤਾ, ਮੇਰਾ ਬੱਚਾ ਮਾਰ ਦਿੱਤਾ, ਕੋਈ ਛੁਡਾਣ ਨਹੀਂ ਆਇਆ। ਹਿੰਦੁਸਤਾਨ ਦੇ ਵਿੱਚ ਜੇ ਇਨਸਾਫ ਲੈਣਾ ਹੈ ਤੇ ਉਸ ਦਾ ਹੱਲ ਹੈ Punjab ਦੀ ਆਜ਼ਾਦੀ, ਹਿੰਦੁਸਤਾਨ ਦੇ ਟੁਕੜੇ। ਇਹ ਬੀਬੀ ਚੀਖ ਚੀਖ ਕੇ ਪੂਰੀ ਹੋ ਗਈ ਹੈ, ਪਰ ਇਨਸਾਫ, ਜੇ ਅੱਜ ਆਪਾਂ ਇਨਸਾਫ ਦੀ ਗੱਲ ਕਰਦੇ ਹਾਂ ਤੇ ਉਹ ਹੈ Sikh ਪੰਥ ਦੀ ਤੇ Punjab ਦੀ ਆਜ਼ਾਦੀ।
ਇਹ ਤੁਸੀਂ ਸੁਣਿਆ ਕਿ ਇੱਥੇ ਜਨਾਬ ਝੰਡਾ ਵੀ ਚੜਾਇਆ ਗਿਆ Punjab ਚੜ੍ਹਦੇ ਵਿੱਚ ਖਾਲਿਸਤਾਨ ਦਾ। ਤੇ ਇਸੇ ਆਪਣਾ ਪੰਨੂ ਸਾਹਿਬ ਦੀ ਗੱਲਬਾਤ ਤੁਸੀਂ ਸੁਣੀ। ਆਪਣਾ ਬਹੁਤ ਬਹੁਤ ਧਿਆਨ ਰੱਖਣਾ, ਚੜ੍ਹਦੀ ਕਲਾ ਚ ਰਹੋ ਤੇ ਰੱਬ ਰਾਖਾ ਜੀ।